ਮਾਤਾ ਜੀ, ਮਾਤਾ ਜੀ, ਕੀ ਲੱਗ ਰਿਹਾ?
ਮੇਰੇ ਨਹੀਂ ਦੇਖਿਆ।
ਇੱਕ ਮਿੰਟ। ਹਾਂਜੀ, ਕੀ ਨਾਮ ਹੈ ਮਾਤਾ ਜੀ?
ਲਖਵਿੰਦਰ ਕੌਰ।
ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਚਾਹੁੰਦਾ ਵੀਰੇ ਵੀ ਬੱਸ ਸਟੈਂਡ ਆ ਜਿਹੜੇ ਸਾਡੇ ਵਰਗੇ ਸਿਰਕੀ ਬਾਜ਼ਾਰ ਚੋਂ ਵੀਹ ਰੁਪਏ ਲਾ ਕੇ ਆ ਜਾਂਦੇ ਆ, ਉਹ ਇੰਨੇ ਪੈਸੇ ਲਾ ਕੇ ਮਲੋਟ ਰੋਡ ਤੇ ਕਿਵੇਂ ਜਾਣਗੇ? ਬਾਕੀ ਬੱਚੇ ਪੜ੍ਹਦੇ ਆ।
ਬਿਲਕੁਲ ਹੈ ਜੀ।
ਇੱਥੇ ਬੱਚੇ ਨੇ ਟਿਕਣਾ ਹਨਾ, ਗਾਂਹ ਕਿਵੇਂ ਟਿਕਣਗੇ?
ਤੁਸੀਂ ਹਸਪਤਾਲ ਆਉਣਾ ਜੀ ਤਾਂ ਵੀ ਇੱਥੇ ਆ, ਅੱਡੇ ਦੇ ਕੋਲੇ ਹੈ।
ਹਸਪਤਾਲ ਆਉਣਾ ਸਾਡੇ ਮੇਰੇ ਵਰਗੀ ਇਕੱਲੀ ਆ ਜਾਂਦੀ ਹੈ, ਬੱਚਿਆਂ ਨੂੰ ਨਹੀਂ ਤੰਗ ਕਰਦੀ।
ਬਿਲਕੁਲ ਜੀ, ਬਿਲਕੁਲ।
ਤੇ ਫਿਰ ਮੇਰੇ ਵਰਗੀ ਬੱਚੇ ਦੋ ਦਿਨ ਨਾ ਮੈਨੂੰ ਰਾਹ ਦੇਣ, ਮੈਂ ਕਿੱਥੇ ਜਾ ਵੜੂੰਗੀ?
ਬਿਲਕੁਲ ਸਹੀ ਗੱਲ ਹੈ।
ਹਨਾ, ਇਹ ਹੁੰਦਾ ਹੈ।
ਇਸੇ ਕਰਕੇ ਆਪਾਂ ਇਹਦਾ ਵਿਰੋਧ ਕਰ ਰਹੇ ਹਾਂ ਜੀ, ਬੱਸ ਅੱਡਾ ਬਾਹਰ ਨਹੀਂ ਜਾਣਾ ਚਾਹੀਦਾ।
ਠੀਕ ਹੈ।
ਬੱਸ ਅੱਡਾ ਇੱਥੇ ਹੀ ਰਹਿਣਾ ਚਾਹੀਦਾ।
ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ?
ਕੁਛ ਹੋਰ ਨਾ, ਅਸੀਂ ਐਂ ਕਹਿੰਦੇ ਕਿ ਇੱਥੇ ਹੀ ਹੋਣਾ ਚਾਹੀਦਾ ਵੀ ਜਿਹਦੇ ਘਰੇ ਸਾਈਕਲ ਨਹੀਂ ਕੋਈ ਮਲੋਟ ਕੀ ਲੈਣ ਜਾਊਗਾ?
ਇੱਥੇ ਠੀਕ।
ਜਿਹਦੇ ਘਰੇ ਆਮਦਨ ਨਹੀਂ, ਜਿਹਦੇ ਘਰੇ ਢਾਈ ਸੌ ਦਿਹਾੜੀ ਆ, ਉਹ ਕੀ ਕਰੂਗਾ ਅਗਲਾ? ਇਹ ਤਾਂ ਬਹੁਤ ਧੱਕਾ ਹੈਗਾ ਲੋਕਾਂ ਨਾਲ ਫਿਰ ਜੀ ਆ।
ਤੁਹਾਡਾ ਕੀ ਕਹਿਣਾ ਜੀ ਬੱਸ ਸਟੈਂਡ ਬਾਹਰ ਜਾ ਰਹੇ
ਨਹੀਂ, ਇੱਥੇ ਇੱਥੇ ਠੀਕ ਹੈ ਜੀ, ਬਾਹਲਾ ਔਖਾ ਬਾਹਰ ਤਾਂ, ਦੂਰ ਬਹੁਤ ਹੈ।
ਕਿਸ ਤਰ੍ਹਾਂ ਦੀ ਮੁਸ਼ਕਲ ਆਉਣਗੀਆਂ?
ਹਾਂਜੀ।
ਕਿਸ ਤਰ੍ਹਾਂ ਦੀ ਮੁਸ਼ਕਲ ਆਉਣਗੀਆਂ?
ਬਹੁਤ, ਬੱਚਿਆਂ ਨੂੰ ਵੀ, ਸਾਨੂੰ ਵੀ ਬਹੁਤ ਆਉਣਗੀਆਂ। ਆਹ ਬਜ਼ੁਰਗਾਂ ਨੂੰ ਵੀ ਕਿੰਨਾ ਔਖਾ ਹੈ ਤੁਰਨਾ। ਹੁਣ ਬਾਜ਼ਾਰ ਵੀ ਨੇੜੇ ਹੈ, ਸਾਰਾ ਕੁਝ ਨੇੜੇ ਹੈ, ਬਹੁਤ ਔਖਾ ਹੈ।
ਬੱਚੇ, ਤੁਹਾਨੂੰ ਕਿੰਨਾ ਕੁ ਮੁਸ਼ਕਲ ਆਏਗਾ?
ਸਾਨੂੰ ਆਉਣ ਜਾਣ 'ਚ ਬਹੁਤ ਦਿੱਕਤ ਹੋ ਗਈ। ਸਾਡੇ ਘਰਦਿਆਂ ਨੇ ਸਾਨੂੰ ਪੜ੍ਹਨ ਨਹੀਂ ਭੇਜਿਆ ਕਰਨਾ ਹੀ ਕਹਿਣਗੇ ਬੱਸ ਸਟੈਂਡ ਬਹੁਤ ਦੂਰ ਹੈ, ਕੀ ਕਰਨ ਜਾਣਾ। ਹਾਂਜੀ।
ਤੁਹਾਨੂੰ ਦਿੱਕਤ ਵੱਧ ਆ।
ਹਾਂਜੀ।
ਕੀ ਹੈ, ਬੱਸ ਸਟੈਂਡ ਇੱਥੇ ਲੈਣਾ ਚਾਹੀਦਾ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਬੱਸ ਅੱਡੇ ਦੇ ਬਾਰੇ?
ਵੀਰ ਜੀ, ਬੱਸ ਸਟੈਂਡ ਬ- ਬ- ਬਠਿੰਡੇ ਤੋਂ ਬਾਹਰ ਨਹੀਂ ਜਾਣਾ ਚਾਹੀਦਾ। ਬਾਹਰ ਜਾਣ ਨਾਲ ਪਬਲਿਕ ਬਹੁਤ ਹਰਾਸਮੈਂਟ ਹੁੰਦੀ ਆ, ਨਾਲੇ ਸਟਾਫ ਨੂੰ ਬਹੁਤ ਪ੍ਰੋਬਲਮ ਆਉਂਦੀ ਆ। ਪਬਲਿਕ ਨੂੰ ਪਤਾ ਨਹੀਂ ਲੱਗਦਾ ਵੀ ਕਿੱਧਰ ਉਤਰਨਾ, ਕਿੱਧਰ ਜਾਣਾ। ਸਾਨੂੰ ਵੀ ਹਰਾਸਮੈਂਟ ਬਹੁਤ ਜ਼ਿਆਦਾ ਹੁੰਦੀ ਆ, ਕਿਉਂਕਿ ਬਾਹਰ ਜਾਣ ਨਾਲ ਸਾਰਾ ਬਾਜ਼ਾਰ ਵੀ ਉਰੀ ਆ, ਸਾਰੀ ਪਬਲਿਕ ਇੱਥੇ ਰਹਿਣ ਵਾਲੀ ਆ। ਬਾਹਰ ਇੱਕ ਸਾਈਡ ਤੇ ਅੱਡਾ ਚਲਿਆ ਜਾਊਗਾ ਤੇ ਇਹਦੇ ਵਿੱਚ ਬਹੁਤ ਨੁਕਸਾਨ ਕਾਰਪੋਰੇਸ਼ਨ ਨੂੰ ਵੀ ਹੋਣਾ ਤੇ ਪਬਲਿਕ ਨੂੰ ਵੀ, ਆਮ ਜਨਤਾ ਨੂੰ ਬਹੁਤ ਨੁਕਸਾਨ ਆ ਇਸ ਚੀਜ਼ ਦਾ ਜੀ।
ਤੁਹਾਡਾ ਕੀ ਕਹਿਣਾ ਜੀ ਇਸ ਬਾਰੇ?
ਸਰ, ਬਿਲਕੁਲ ਸਹੀ ਰਾਏ ਦੀ ਹੈ ਬ੍ਰਦਰ ਨੇ, ਕਿਉਂਕਿ ਜਦੋਂ ਅੱਡਾ ਬਾਹਰ ਜਾਂਦਾ ਸ਼ਹਿਰ ਤੋਂ ਤੋਂ ਬਹੁਤ ਪਬਲਿਕ ਦਾ ਵੀ ਨੁਕਸਾਨ ਹੈ, ਇਹ 'ਚ ਸਾਡੇ ਕਾਰਪੋਰੇਸ਼ਨ ਦਾ ਵੀ ਨੁਕਸਾਨ ਹੈ, ਜਿਹਦੇ ਕਰਕੇ ਅਦਾਰੇ ਫੇਲ ਹੁੰਦੇ ਜਾ ਰਹੇ ਆ ਦਿਨ ਪ੍ਰਤੀ ਦਿਨ। ਇਹਦਾ ਬਹੁਤ ਜ਼ਿਆਦਾ ਨੁਕਸਾਨ ਹੈ ਪੀਆਰਟੀਸੀ ਦਾ। ਜਿਵੇਂ ਪਟਿਆਲੇ ਦਾ ਅੱਡਾ ਗਿਆ ਬਾਹਰ ਤੇ ਪਬਲਿਕ ਇੰਨੀ ਹਰਾਸਮੈਂਟ ਹੁੰਦੀ ਹੈ, ਬਹੁਤ ਜ਼ਿਆਦਾ ਹਰਾਸਮੈਂਟ ਹੁੰਦੀ ਹੈ। ਜਿਵੇਂ ਕੋਈ ਮੰਦਿਰ ਜਾਣ ਵਾਲੀ, ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਜਾਣ ਵਾਲੀ ਬਹੁਤ ਪਰੇਸ਼ਾਨ ਹੁੰਦੀ ਹੈ ਸਵਾਰੀਆਂ। Thank you.
ਜੋ ਅੱਜ ਤੁਹਾਡੇ ਕੋਲ ਬੱਸ ਸਟੈਂਡ ਮੁੱਦੇ
ਅੱਜ ਅਸੀਂ ਇਹ ਬੱਸ ਸਟੈਂਡ ਦੇ ਵਿੱਚ ਮਿੰਨੀ ਵਾਲੇ ਪਾਸੇ ਅਸੀਂ ਲੋਕਾਂ ਨੂੰ ਅਸੀਂ ਜਾਗਰੂਕ ਕਰ ਰਹੇ ਹਾਂ ਵੀ ਇਹ ਬੱਸ ਸਟੈਂਡ ਸੱਤ ਕਿਲੋਮੀਟਰ ਦੂਰ ਜਾ ਰਿਹਾ, ਸਾਡੇ ਸੰਘਰਸ਼ ਦੇ ਵਿੱਚ ਸਾਡਾ ਸਾਥ ਦਿਓ। ਇਸ ਕਰਕੇ ਅਸੀਂ ਅੱਜ ਇੱਥੇ ਇੱਕ ਇੱਕ ਸਵਾਰੀ ਨੂੰ ਅਸੀਂ ਅਵੇਅਰ ਕਰਨ ਵਾਸਤੇ ਉਹਨਾਂ ਨੂੰ ਇਹ ਪੈਂਫਲੇਟ ਵੰਡੇ ਜਾ ਰਹੇ ਆ ਵੀ ਤਾਂ ਜੋ ਸੱਤ ਕਿਲੋਮੀਟਰ ਦੂਰ ਜਿਹੜਾ ਬੀਆਬਾਨ ਤੇ ਕਿੰਨੀ ਖੱਜਲ ਖੁਆਰੀ ਹੋਊਗੀ। ਅਸੀਂ ਲੋਕਾਂ ਨੂੰ ਸਮਝਾਉਣ ਵਾਸਤੇ ਇੱਥੇ ਆ ਰਹੇ ਹਾਂ। ਲੋਕ ਵੀ ਸਾਡੇ ਨਾਲ ਸਹਿਮਤ ਹੈ। ਲੋਕ ਇਸ ਗੱਲ ਤੇ ਪਹਿਲਾਂ ਮੁੱਦੇ ਦੇ ਵਿੱਚ ਹੋ ਚੁੱਕੇ ਆ। ਲੋਕ ਕਹਿੰਦੇ ਵੀ ਇਹ ਜਿਹੜੀ ਸਰਕਾਰ ਆਮ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਧੱਕਾ ਕਰ ਰਹੀ ਹੈ ਸਾਡੇ ਨਾਲ ਵੀ ਜਿਹੜੀ ਸੱਤ ਕਿਲੋਮੀਟਰ ਦੂਰ ਜਾ ਰਿਹਾ। ਤੁਸੀਂ ਲੋਕਾਂ ਦੇ ਵਿਊ ਵੀ ਲਓਗੇ ਨਾ, ਤੁਹਾਨੂੰ ਪਤਾ ਲੱਗੂਗਾ ਵੀ ਲੋਕ ਇਸ ਗੱਲ ਤੇ ਦੁਖੀ ਹੈ ਵੀ ਬੱਸ ਸਟੈਂਡ ਇੱਥੋਂ ਜਾਣਾ ਨਹੀਂ ਚਾਹੀਦਾ।